ਸੱਚੀ ਗੱਲ ਇਹ ਹੈ ਕਿ ਜੇਕਰ ਪੰਜਾਬ ਦੇ ਵਿੱਚ ਇੱਦਾਂ ਹੀ ਕਬੱਡੀ ਖਿਡਾਰੀਆਂ ਦੀਆਂ ਜਾਂ ਕਬੱਡੀਆਂ ਪ੍ਰਧਾਨਾਂ ਦੀਆਂ ਮੌਤਾਂ ਹੁੰਦੀ ਰਹੀਆਂ ਤਾਂ ਇੱਕ ਦਿਨ ਪੰਜਾਬ ਦੇ ਵਿੱਚੋਂ ਜਿਹੜੀ ਕਬੱਡੀ ਦੀ ਖੇਡ ਹੈ ਇਹ ਪੂਰੀ ਤਰ੍ਹਾਂ ਖਤਮ ਹੋ ਜਾਵੇਗੀ। ਕਿਉਂਕਿ ਕੌਣ ਚਾਹੁੰਦਾ ਕਿ ਮੈਂ ਪ੍ਰਧਾਨ ਬਣ ਕੇ ਗੋਲੀਆਂ ਖਾਵਾਂ, ਕਿਉਂਕਿ ਕੌਣ ਚਾਹੁੰਦਾ ਮੈਂ ਜੱਫਾ ਲਾ ਕੇ ਮੌਤ ਦੇ ਘਾਟ ਉਤਰ ਜਾਵਾਂ। ਇਸ ਕਰਕੇ ਅਗਲਾ ਕਹੇਗਾ ਕਿ ਮੈਂ ਤਾਂ ਖੇਡ ਤੋਂ ਵਾਂਝਾ ਹੀ ਚੰਗਾ। ਕਿਉਂਕਿ ਦੋਸਤੋ, ਹੁਣ ਤੁਸੀਂ ਦੋ ਦਿਨ ਪਹਿਲਾਂ ਸੁਣਿਆ ਹੀ ਹੋਵੇਗਾ ਕਿ ਰਾਣਾ ਬਲਾਚੋਰੀਆ ਨੂੰ ਕੁਝ ਬਦਮਾਸ਼ਾਂ ਨੇ, ਗੈਂਗਵਾਰਾਂ ਨੇ ਕਬੱਡੀ ਕੱਪ ਦੇ ਵਿੱਚ ਮੌਤ ਦੇ ਘਾਟ ਉਤਾਰ ਦਿੱਤਾ, ਜਿਸ ਕਰਕੇ ਉੱਥੇ ਹਫੜਾ ਦਫੜੀ ਮਚ ਗਈ। ਤੇ ਦੋਸਤੋ, ਕਹਿੰਦੇ ਹਨ ਉਹਨਾਂ ਨੇ ਤੀਹ ਸਕਿੰਟ ਦੇ ਵਿੱਚ ਬਾਰਾਂ ਤੋਂ ਤੇਰਾਂ ਫਾਇਰ ਕੀਤੇ ਹਨ, ਜਿਸ ਦੇ ਵਿੱਚੋਂ ਛੇ ਤੋਂ ਸੱਤ ਫਾਇਰ ਤਾਂ ਉਸ ਰਾਣਾ ਬਲਾਚੋਰੀਆ ਦੇ ਸਿਰ ਦੇ ਵਿੱਚ ਲੱਗੇ ਹਨ। ਹੁਣ ਤੁਸੀਂ ਆਪ ਹੀ ਅੰਦਾਜ਼ਾ ਲਾ ਲਓ ਕਿ ਸਰਕਾਰ ਨੂੰ ਇਹਨਾਂ ਵਾਰਦਾਤਾਂ ਤੇ ਧਿਆਨ ਦੇਣਾ ਕਿੰਨਾ ਜ਼ਿਆਦਾ ਜ਼ਰੂਰੀ ਹੋਵੇਗਾ, ਨਹੀਂ ਤਾਂ ਸੱਚੀ ਮੁੱਚੀ ਇੱਕ ਦਿਨ ਪੰਜਾਬ ਦੀ ਮਸ਼ਹੂਰ ਖੇਡ ਕਬੱਡੀ ਖਤਮ ਹੋ ਜਾਵੇਗੀ। ਕਿਉਂਕਿ ਸਰਕਾਰ ਨੂੰ ਉਹਨਾਂ ਬਾਰੇ ਸੋਚਣਾ ਚਾਹੀਦਾ ਜਿਨ੍ਹਾਂ ਦਾ ਇਕਲੌਤਾ ਸੋਹਣਾ ਸੁਨੱਖਾ ਪੁੱਤ ਤੇ ਉਸ ਪਤਨੀ ਦਾ ਸੋਹਣਾ ਸੁਨੱਖਾ ਪਤੀ ਉਸ ਘਰ ਦੇ ਵਿੱਚੋਂ ਚਲਾ ਗਿਆ, ਉਸ ਘਰ ਦੇ ਵਿੱਚੋਂ ਹਮੇਸ਼ਾ ਲਈ ਚਲਾ ਗਿਆ। ਤੇ ਉਸ ਦੀ ਉਮਰ ਹਲੇ ਕੋਈ ਜ਼ਿਆਦਾ ਨਹੀਂ ਸੀ, ਤੀਹ ਸਾਲ ਦੀ ਉਮਰ ਦੇ ਵਿੱਚ ਉਹ ਆਪਣੇ ਪਰਿਵਾਰ ਨੂੰ ਤੇ ਲੋਕਾਂ ਨੂੰ ਤੇ ਆਪਣੀ ਪਤੀ ਨੂੰ ਅਲਵਿਦਾ ਕਹਿ ਕੇ ਹਮੇਸ਼ਾ ਲਈ ਇਸ ਦੁਨੀਆ ਦੇ ਵਿੱਚੋਂ ਚਲਾ ਗਿਆ, ਜਿਸ ਦਾ ਘਾਟਾ ਕਦੇ ਵੀ ਪੂਰਾ ਨਹੀਂ ਹੋ ਸਕਦਾ। ਮੇਰੇ ਤੇਰੇ ਵਰਗਿਆਂ ਨੇ ਕੁਝ ਦਿਨ ਖਬਰਾਂ ਦੇ ਕੇ ਆਪਣਾ ਪਿੱਛਾ ਛੁਡਾ ਲੈਣਾ ਤੇ ਦੋਸਤੋ ਪੈਸਾ ਵੀ ਕਮਾ ਲੈਣਾ, ਪਰ ਜਿਹੜਾ ਉਸ ਬਲਾਚੋਰੀਆ ਦੇ ਪਰਿਵਾਰ ਦੇ ਨਾਲ ਹੋਇਆ ਉਹ ਘਾਟਾ ਕਦੇ ਵੀ ਪੂਰਾ ਨਹੀਂ ਹੋਣਾ। ਜਿਵੇਂ ਦੋਸਤੋ ਉਹ ਕਹਿੰਦੇ ਕਿ ਅਸੀਂ ਸਿੱਧੂ ਮੂਸੇਵਾਲੇ ਦੀ ਮੌਤ ਦਾ ਬਦਲਾ ਲਿਆ, ਬਦਲਾ ਤਾਂ ਲਿਆ, ਪਰ ਜਿਸ ਪਰਿਵਾਰ ਦਾ ਜੀ ਗਿਆ ਉਸ ਨੂੰ ਪੁੱਛ ਕੇ ਦੇਖੋ ਕਿ ਕਿੰਨਾ ਦੁੱਖ ਹੁੰਦਾ। ਕਿ ਜੇਕਰ ਪੰਜਾਬ ਦੇ ਵਿੱਚ ਇੱਦਾਂ ਹੀ ਬਦਲੇ ਲੈਂਦੇ ਰਹੇ ਤਾਂ ਦੋਸਤੋ ਇਹ ਤਾਂ ਕਦੇ ਵੀ ਵਾਰਦਾਤਾਂ ਖਤਮ ਨਹੀਂ ਹੋ ਸਕਦੀਆਂ। ਕਿਉਂਕਿ ਪਹਿਲਾਂ ਉਹਨਾਂ ਨੇ ਸਿੱਧੂ ਮੂਸੇਵਾਲੇ ਨੂੰ ਮਾਰਿਆ ਮੰਨ ਲਓ, ਤੇ ਹੁਣ ਇਹਨਾਂ ਨੇ ਇਸ ਨੂੰ ਮਾਰ ਦਿੱਤਾ, ਤੇ ਹੁਣ ਇਹਨਾਂ ਨੇ ਬਲਾਚੋਰੀਆ ਨੂੰ ਮਾਰ ਦਿੱਤਾ। ਉਸ ਤੋਂ ਬਾਅਦ ਹੁਣ ਜਿਹੜੇ ਬਲਾਚੋਰੀਆ ਦੇ ਬੰਦੇ ਆ, ਫੇਰ ਉਹ ਅੱਗੇ ਉਹਨਾਂ ਦੇ ਬੰਦਿਆਂ ਨੂੰ ਮਾਰਨਗੇ ਜਿਨ੍ਹਾਂ ਨੇ ਮਾਰਿਆ। ਮਤਲਬ ਇਸੇ ਤਰ੍ਹਾਂ ਹੀ ਪੰਜਾਬ ਦੇ ਵਿੱਚ ਵਾਰਦਾਤਾਂ ਹੁੰਦੀਆਂ ਰਹਿਣਗੀਆਂ। ਨੁਕਸਾਨ ਕਿਹਨਾਂ ਨੂੰ? ਸਾਡੇ ਆਪ ਦੇ ਪਰਿਵਾਰਾਂ ਨੂੰ ਹੋਣਾ ਏ। ਇਸ ਕਰਕੇ ਜਿਹੜੇ ਇਹ ਗੈਂਗ ਵਾਰ ਹੈ, ਜਿਹੜੇ ਇਹ ਸ਼ੂਟਰ ਹੈ, ਇਹਨਾਂ ਨੂੰ ਪੱਕੇ ਤੌਰ ਤੇ ਫੜਨਾ ਚਾਹੀਦਾ। ਪੱਕੇ ਤੌਰ ਤੇ ਫੜ ਕੇ ਇਹਨਾਂ ਨੂੰ ਉਮਰ ਕੈਦ ਨਹੀਂ, ਇਹਨਾਂ ਨੂੰ ਫਾਂਸੀ ਤੇ ਲਟਕਾਉਣਾ ਚਾਹੀਦਾ। ਜੇਕਰ ਸਰਕਾਰ ਇਹਨੂੰ ਫਾਂਸੀ ਤੇ ਲਟਕਾਉਂਦੀ ਹੈ ਤਾਂ ਪੰਜਾਬ ਦੇ ਵਿੱਚ ਲੋਕ ਕਾਮਯਾਬ ਹੋ ਸਕਦੇ ਹੈ ਤੇ ਆਪਣੇ ਕੰਮਕਾਰ ਨੂੰ ਸਹੀ ਤਰੀਕੇ ਨਾਲ ਕਰ ਸਕਦੇ ਹੈ। ਨਹੀਂ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਇਹ ਮਨੋਰੰਜਨ ਦੇ ਖੇਡ ਹੈ, ਜਿਵੇਂ ਕਬੱਡੀ ਦੀ ਖੇਡ ਹੋ ਗਈ, ਕ੍ਰਿਕਟ ਹੋ ਗਿਆ ਤੇ ਹੋਰ ਵੀ ਬਹੁਤ ਸਾਰੀਆਂ ਖੇਡਾਂ, ਵਾਲੀਬਾਲ, ਤੇ ਦੋਸਤੋ ਇੱਕ ਦਿਨ ਇਹ ਬਿਲਕੁਲ ਬੰਦ ਹੋ ਜਾਣੇ ਹੈ, ਠੱਪ ਹੋ ਜਾਣੇ ਹੈ, ਜੇਕਰ ਸਰਕਾਰ ਨੇ ਇਹਨਾਂ ਖੇਡਾਂ ਤੇ ਧਿਆਨ ਨਾ ਦਿੱਤਾ ਤੇ ਇਹਨਾਂ ਸ਼ੂਟਰਾਂ ਨੂੰ ਨਾ ਫੜਿਆ। ਤੇ ਹੁਣ ਜਿਹੜੀ ਵੱਡੀ ਖਬਰ ਨਿਕਲ ਕੇ ਸਾਹਮਣੇ ਆਈ ਹੈ ਕਿ ਕੱਲ੍ਹ ਬੀਤੇ ਦਿਨ ਪੰਜਾਬ ਪੁਲਿਸ ਨੇ ਵੱਡੀ ਚੌਕਸੀ ਦਿਖਾਈ ਹੈ ਤੇ ਦੋ ਸ਼ੂਟਰਾਂ ਨੂੰ ਪੰਜਾਬ ਪੁਲਿਸ ਦੇ ਵੱਲੋਂ ਮੌਤ ਦੇ ਘਾਟ ਉਤਾਰ ਦਿੱਤਾ ਗਿਆ ਤੇ ਹਲੇ ਇੱਕ ਸ਼ੂਟਰ ਫਰਾਰ ਵੀ ਦੱਸਿਆ ਜਾ ਰਿਹਾ। ਜਦ ਕਿ ਪੰਜਾਬ ਪੁਲਿਸ ਦੇ ਵੱਲੋਂ ਐਨਕਾਊਂਟਰ ਕੀਤਾ ਗਿਆ ਤਾਂ ਉਹਨਾਂ ਦੇ ਵਿੱਚ ਪੰਜਾਬ ਪੁਲਿਸ ਦੇ ਦੋ ਮੁਲਾਜ਼ਮ ਵੀ ਵੀ ਜ਼ਖਮੀ ਹੋਏ ਹਨ, ਜਿਨ੍ਹਾਂ ਦੇ ਵਿੱਚੋਂ ਇੱਕ ਦੀ ਮੌਤ ਵੀ ਹੋ ਚੁੱਕੀ ਹੈ। ਤਾਂ ਦੋਸਤੋ, ਤੁਸੀਂ ਕਿਵੇਂ ਦੇਖਦੇ ਹੋ? ਇੱਕ ਪਾਸੇ ਪਰਿਵਾਰ ਦਾ ਪੁੱਤ ਚਲਾ ਗਿਆ, ਇੱਕ ਪਾਸੇ ਪੰਜਾਬ ਪੁਲਿਸ ਦਾ ਮੁਲਾਜ਼ਮ ਇਸ ਦੁਨੀਆ ਦੇ ਵਿੱਚੋਂ ਚਲਾ ਗਿਆ। ਘਾਟਾ ਕਿਸ ਨੂੰ? ਉਸ ਮੁਲਾਜ਼ਮ ਦੇ ਪਰਿਵਾਰ ਨੂੰ, ਉਸ ਪੁੱਤ ਦੇ ਪਰਿਵਾਰ ਨੂੰ ਜਿਨ੍ਹਾਂ ਦਾ ਇਕਲੌਤਾ ਪੁੱਤ ਚਲਾ ਗਿਆ। ਪੰਜਾਬ ਸਰਕਾਰ ਦਾ ਕੀ ਕੁਝ ਗਿਆ? ਕੁਝ ਵੀ ਨਹੀਂ ਗਿਆ। ਇਸ ਕਰਕੇ ਸਰਕਾਰਾਂ ਨੂੰ ਕੁਝ ਵੀ ਘਾਟਾ ਨਹੀਂ ਪੈਣਾ। ਸਾਨੂੰ ਆਪਣੀ ਰੱਖਿਆ ਮੈਨੂੰ ਲੱਗਦਾ ਆਪ ਹੀ ਕਰਨੀ ਪੈਣੀ ਹੈ। ਪੰਜਾਬ ਸਰਕਾਰ ਨੂੰ ਮੈਂ ਹੱਥ ਬੰਨ੍ਹ ਕੇ ਬੇਨਤੀ ਕਰਦਾ ਕਿ ਇਹਨਾਂ ਵਾਰਦਾਤਾਂ ਨੂੰ ਪੰਜਾਬ ਦੇ ਵਿੱਚੋਂ ਜੜ੍ਹ ਤੋਂ ਖਤਮ ਕੀਤਾ ਜਾਵੇ ਤੇ ਇਹਨਾਂ ਗੈਂਗਵਾਰਾਂ ਨੂੰ ਉਮਰ ਕੈਦ ਨਹੀਂ, ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਹੈ। ਜੇਕਰ ਸਰਕਾਰਾਂ ਆਪਣੇ ਆਪ ਨੂੰ ਸੱਚੀਆਂ ਮੰਨਦੀਆਂ ਹਨ ਤਾਂ ਉਹਨਾਂ ਨੂੰ ਫਾਂਸੀ ਦੀ ਸਜ਼ਾ ਦੇਵੇ, ਕਿਉਂਕਿ ਦੋਸਤੋ, ਉਸ ਪੁੱਤ ਦੀ ਮਾਂ ਦਾ ਰੋ ਰੋ ਕੇ ਬੁਰਾ ਹਾਲ ਹੋ ਚੁੱਕਿਆ, ਪਤਨੀ ਦਾ ਰੋ ਰੋ ਕੇ ਬੁਰਾ ਹਾਲ ਹੋ ਚੁੱਕਿਆ। ਉਹ ਬਲਾਚੋਰੀਆ ਦੀ ਪਤਨੀ ਬੇਹੋਸ਼ ਹੋ ਕੇ ਡਿੱਗ ਰਹੀ ਸੀ ਜਦੋਂ ਰਾਣਾ ਬਲਾਚੋਰੀਆ ਦਾ ਸੰਸਕਾਰ ਕੀਤਾ ਗਿਆ। ਤੇ ਦੋਸਤੋ, ਹੁਣ ਤੁਸੀਂ ਆਪਣੀ ਰਾਏ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੇਣਾ ਕਿ ਪੰਜਾਬ ਸਰਕਾਰ ਨੂੰ ਇਸ ਦੇ ਲਈ ਕਿਹੜੇ ਕਦਮ ਚੁੱਕਣੇ ਚਾਹੀਦੇ ਹਨ। ਜੇਕਰ ਜਾਣਕਾਰੀ ਚੰਗੀ ਲੱਗੀ ਹੋਵੇ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਪਰਮਾਤਮਾ ਤੁਹਾਡੀ ਲੰਮੀ ਉਮਰ ਜ਼ਰੂਰ ਕਰਨਗੇ। ਧੰਨਵਾਦ।